ਹਾਂਜੀ ਸਰ ਕੀ ਮਾਣਾ ਜੀ ਇਹ ਅੱਜ ਮਿਤੀ 19/7/24 ਨੂੰ ਅਰਲੀ ਮਾਰਨਿੰਗ ਕੋਈ 2:30 ਵਜੇ ਇਹ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜੀ ਸੂਫੀ ਗਾਇਕਾ ਹੈਗੀ ਜੋਤੀ ਨੂਰਾ ਇਹ ਉਹਨਾਂ ਦੇ ਉੱਤੇ ਕਿਸੇ ਨੇ ਫਿਜ਼ੀਕਲ ਸੌਲਟ ਕੀਤਾ ਤੋਂ ਇਹ ਸੂਚਨਾ ਦੇ ਉੱਤੇ ਜਿਹੜਾ ਹੈਗਾ ਡਿਊਟੀ ਅਫਸਰ ਜਰਮਨਜੀਤ ਸਿੰਘ ਐਸਐਮ ਉਹ ਮੌਕੇ ਤੇ ਪਹੁੰਚਿਆ ਸੀ ਤੋਂ ਫਿਲਹਾਲ ਜਿਹੜਾ ਜੋਤੀ ਨੂਰਾ ਉਹਨਾਂ ਨੇ ਹੁਣ ਆਪਣਾ ਜਿਹੜਾ ਇਹ ਬਿਆਨ ਸਾਨੂੰ ਲਿਖਵਾਇਆ ਸਾਣਾ ਨਾਮ ਮੰਡੀ ਪੁੱਛ ਕੇ ਤੇ ਜਿਹੜੇ ਬਿਆਨ ਦੇ ਕੰਟੈਂਟਸ ਦੇ ਮੁਤਾਬਕ ਹੈਗਾ ਜਿਹੜਾ ਜੋਤੀ ਨੂਰਾਂ ਦੇ ਇਲਜ਼ਾਮ ਨੇ ਕਿ ਜਿਹੜਾ ਉਹਨਾਂ ਦਾ ਪਹਿਲਾ ਪਤੀ ਸੀਗਾ ਕੁਨਾਲ ਪਾਸੀ ਤੇ ਉਹ ਹੁਣ ਅਕਸਰ ਹੀ ਜਿਹੜਾ ਹੈਗਾ ਸਨੈਪਚੈਟ ਕਰਕੇ ਜਾਂ WhatsApp ਦੇ ਉੱਤੇ ਕਾਲ ਕਰਕੇ ਉਹਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਉਹਨੂੰ ਇਹ ਕਹਿੰਦਾ ਸੀਗਾ ਕਿ ਵੀ ਤੂੰ ਮੈਨੂੰ ਇਕੱਲੀ ਮਿਲ ਆਦਰਵਾਈਜ਼ ਉਹਦੇ ਕੋਲ ਕੋਈ ਉਹਦਾ ਕੋਈ ਅਸ਼ਲੀਲ ਐਫ ਜੇ ਕੋਈ ਫੋਟੋਸ ਜਾਂ ਕੁਝ ਹੈ ਵੀ ਉਹ ਉਹਨੂੰ ਜਨਤਕ ਕਰ ਦਊਗਾ ਤੋ ਇਸੇ ਡਰ ਦੇ ਕਾਰਨ ਜਿਹੜੀ ਇਹ ਜੋਤੀ ਨੂਰਾ ਨੂੰ ਕੱਲ ਇਹ ਫੋਨ ਕੀਤਾ ਕੁਨਾਲ ਪਾਸੀ ਨੇ ਕਿ ਮੈਨੂੰ ਅੱਜ ਮਿਲ। ਤੋ ਜੋ ਇਹ ਕੁਨਾਲ ਪਾਸੀ ਜਿਹੜਾ ਹੈਗਾ ਤੇ ਇਹ ਜੋਤੀ ਨੂਰਾ ਨੂੰ ਉੱਥੇ ਜਿਹੜਾ ਹੈਗਾ ਆਪਣਾ ਗਦੜਾ ਫਾਈਓਵਰਾ ਉਹਦੇ ਥੱਲੇ ਇਹ ਇਕੱਠੇ ਹੋਏ। ਤੇ ਜਦੋਂ ਜੋਤੀ ਨੂਰਾ ਨੇ ਦੇਖਿਆ ਕਿ ਗੱਡੀ ਦੇ ਵਿੱਚ ਕੁਨਾਲ ਪਾਸੀ ਦੇ ਨਾਲ ਹੋਰ ਵੀ ਤਿੰਨ ਚਾਰ ਨੌਜਵਾਨ ਹੈਗੇ ਨੇ ਜਿੱਦ ਲਈ ਉੱਤਰਕਾਉਂ ਦੀ ਗੱਲਪਤਾ ਸੁਣਨ ਵਾਸਤੇ ਗਈ ਤਾਂ ਜਿਹੜਾ ਉਹਦੇ ਨਾਲ ਬਦਕਲਾਮੀ ਕਰਨ ਲੱਗਿਆ ਤਾਂ ਪਤੀ ਪਲੱਸ ਉਹਨੇ ਇਹਦੇ ਤੇ ਫਿਜ਼ੀਕਲ ਸੌਲਟ ਕੀਤਾ ਇਨ ਦਾ ਮੇਨ ਟਾਈਮ ਜਿਹੜਾ ਜੋਤੀ ਨੂਰ ਦਾ ਡਰਾਈਵਰ ਸੀ ਤੇ ਉਹਨੇ ਇਹਨੂੰ ਜਿਹੜਾ ਹੈਗਾ ਬਚਾਇਆ ਤੋਂ ਜਿਹੜੇ ਇਹ ਕੁਨਾਲ ਤੇ ਉਹਦੇ ਨਾਲ ਦੇ ਜਿਹੜੇ ਦੋਸਤ ਸੀਗੇ ਉਹ ਤੋਂ ਗੱਡੀ ਭਜਾ ਕੇ ਲੈ ਗਏ ਤਾਰੇ ਗੱਡੀ ਨੂੰ ਚੇਸ ਕਰਦੇ ਹੋਏ ਜਿਹੜਾ ਇਹਨਾਂ ਨੇ ਉਸ ਗੱਡੀ ਨੂੰ ਲੰਮਾ ਪਿੰਚਾ ਆਈਓਸੀ ਦੇ ਲਾਗੇ ਜਿਹੜਾ ਰੋਕ ਕੇ ਰੋਕਿਆ ਤੇ ਉਹਨੂੰ ਗੱਲਬਾਤ ਪੁੱਛੀ ਤੇ ਇਨ ਦਾ ਮੇਨ ਟਾਈਮ ਡਾ ਹੈਗਾ ਜੋਤੀ ਨੂਰ ਦਾ ਜਿਹੜਾ ਹਸਬੰਡ ਹੈਗਾ ਉਹ ਵੀ ਮੌਕੇ ਦੇ ਉੱਤੇ ਪਹੁੰਚ ਗਏ ਤੇ ਉੱਥੇ ਇਹਨਾਂ ਨੇ ਜਿਹੜਾ ਹੈਗਾ ਇਹ ਕੁਨਾਲ ਸੀ ਜਿਹੜਾ ਉਹਦੇ ਨਾਲ ਜਿਹੜੇ ਦੂਸਰੇ ਹੋਰ ਵੀ ਉਹਦੇ ਦੋਸਤ ਸੀ ਵੀ ਉਹਨਾਂ ਨੇ ਨਾਲ ਕਾਫੀ ਬਦਕਲਾਨੀ ਕੀਤੀ ਤੇ ਫਿਜ਼ੀਕਲ ਸੌਲਟ ਦੁਬਾਰਾ ਕੀਤਾ ਤਾਂ ਫਿਲਹਾਲ ਜਿਹੜਾ ਇਸ ਜਿਹੜੇ ਕੰਟੈਂਟਸ ਹੈਗੇ ਨੇ ਐਫ ਆਈ ਆਰ ਦੇ ਉਹਦੇ ਅਕੋਰਡਿੰਗਲੀ ਜਿਹੜਾ ਹੈਗਾ ਜੋਤੀ ਨੂਰਾਂ ਦੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਸੈਕਸ਼ਨ 74 ਸੈਕਸ਼ਨ 76 ਸੈਕਸ਼ਨ 355 ਔਰ ਸੈਕਸ਼ਨ 3 ਜਮਨ 5 ਬੀਐਨ ਅਸਤੇ ਤੇ ਜਿਹੜੀ ਹੈਗੀ ਅਸੀਂ ਓਐਫਆਈਆਰ ਦਰਜ ਕੀਤੀ ਹੈ ਤੇ ਜਿਹੜੀ ਜਿਹੜੀ ਹਲਮੋ ਖਾਬਸਰ ਥਾਣਾ ਰਾਮਾ ਮੰਡੀ ਵਰ ਜਿਹੜੀ ਹੈਗੀ ਇਸਦੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਹਾਂਜੀ ਸਰ ਕੀ ਮਾਹੌਲ ਹੈ ਜੀ? ਇਹ ਅਜਮਿਤੀ 19 7 24 ਨੂੰ ਅਰਲੀ ਮਾਰਨਿੰਗ ਕੋਈ 8:00 ਵਜੇ ਇਹ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜੀ ਸੂਫੀ ਗਾਇਕਾ ਹੈਗੀ ਜੋਤੀ ਨੂਰ ਇਹ ਉਹਨਾਂ ਦੇ ਉੱਤੇ ਕਿਸੇ ਨੇ ਫਿਜ਼ੀਕਲ ਸੌਲਟ ਕੀਤਾ। ਤੋ ਇਸ ਸੂਚਨਾ ਦੇ ਅੱਤੇ ਜਿਹੜਾ ਹੈਗਾ ਡਿਊਟੀ ਅਫਸਰ ਜਰਮਨਜੀਤ ਸਿੰਘ ਐਸਐਓ ਮੌਕੇ ਤੇ ਪੁੱਛਿਆ ਸੀ। ਤੋ ਫਿਲਹਾਲ ਜਿਹੜਾ ਜੋਤੀ ਨੂਰਾਂ ਨੇ ਹੁਣ ਆਪਣਾ ਜਿਹੜਾ ਇਹ ਬਿਆਨ ਸਾਨੂੰ ਲਿਖਵਾਇਆ ਥਾਣਾ ਨਮਾ ਮੰਡੀ ਪੁੱਛ ਕੇ। ਤੋ ਜਿਹੜੇ ਬਿਆਨ ਦੇ ਕੰਟੈਂਟਸ ਦੇ ਮਤਾਬਕ ਹੈਗਾ ਜਿਹੜਾ ਜੋਤੀ ਨੂਰਾਂ ਦੇ ਇਲਜ਼ਾਮ ਨੇ ਕਿ ਜਿਹੜਾ ਉਹਨਾਂ ਦਾ ਪਹਿਲਾ ਪਤੀ ਸੀਗਾ ਕੁਨਾਲ ਪਾਸੀ ਤੇ ਉਹ ਹੁਣ ਅਕਸਰ ਹੀ ਜਿਹੜਾ ਹੈਗਾ ਸਨੈਪਚੈਟ ਕਰਕੇ ਜਾਂ WhatsApp ਦੇ ਉੱਤੇ ਕਾਲ ਕਰਕੇ ਉਹਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਉਹਨੂੰ ਇਹ ਕਹਿੰਦਾ ਸੀਗਾ ਕਿ ਵੀ ਮੈਨੂੰ ਇਕੱਲੀ ਮਿਲ ਅਦਰਵਾਈਜ਼ ਉਹਦੇ ਕੋਲ ਕੋਈ ਉਹਦਾ ਕੋਈ ਅਸ਼ਲੀਲ ਐ ਫੇਜੇ ਕੋਈ ਫੋਟੋਸ ਜਾਂ ਕੁਝ ਹੈ ਵੀ ਉਹ ਨੂੰ ਜਨਤਕ ਕਰ ਦੂਗਾ। ਤੋਂ ਇਸੇ ਡਰ ਦੇ ਕਾਰਨ ਜਿਹੜੀ ਇਹ ਜੋਤੀਨੂਰਾ ਨੂੰ ਕੱਲੇ ਨੇ ਫੋਨ ਕੀਤਾ। ਕੁਨਾਰ ਪਾਸੀ ਨੇ ਕਿ ਮੈਨੂੰ ਅੱਜ ਮਿਲ। ਤੋਂ ਜੋ ਇਹ ਕੁਨਾਰ ਪਾਸੀ ਜਿਹੜਾ ਹੈਗਾ ਤੇ ਇਹ ਜੋਤੀਨੂਰਾ ਨੂੰ ਉੱਥੇ ਜਿਹੜਾ ਹੈਗਾ ਆਪਣਾ ਜਿੱਦਣਾ ਫਾਈਵਵਰ ਆ ਉਹਦੇ ਥੱਲੇ ਇਹ ਇਕੱਠੇ ਹੋਏ। ਤੇ ਜਦੋਂ ਜੋਤੀ ਨੂਰਾਂ ਨੇ ਦੇਖਿਆ ਕਿ ਗੱਡੀ ਦੇ ਵਿੱਚ ਕੁਨਾਲ ਪਾਸੇ ਦੇ ਨਾਲ ਹੋਰ ਵੀ ਤਿੰਨ ਚਾਰ ਨੌਜਵਾਨ ਹੈਗੇ ਨੇ ਤੇ ਜਦੋਂ ਉਹ ਉੱਤਰ ਕੇ ਉਹਦੀ ਗੱਲ ਪਤਾ ਸੁਣਨ ਵਾਸਤੇ ਗਈ ਤਾਂ ਜਿਹੜਾ ਉਹਦੇ ਨਾਲ ਬਦਕਲਾਮੀ ਕਰਨ ਲੱਗਿਆ ਉਹਦਾ ਪਤੀ 플러스 ਉਹਨੇ ਇਹਦੇ ਤੇ ਫਿਜ਼ੀਕਲ ਸੌਲਟ ਕੀਤਾ ਇਨ ਦਾ ਮੇਨ ਟਾਈਮ ਜਿਹੜਾ ਜੋਤੀ ਨੂੰ ਦਾ ਡਰਾਈਵਰ ਸੀ ਤੇ ਉਹਨੇ ਇਹਨੂੰ ਜਿਹੜਾ ਹੈਗਾ ਬਚਾਇਆ ਤੋਂ ਜਿਹੜੇ ਇਹ ਕੁਨਾਲ ਤੇ ਉਹਦੇ ਨਾਲ ਦੇ ਜਿਹੜੇ ਦੋਸਤ ਸੀਗੇ ਉਹ ਤੋਂ ਗੱਡੀ ਭਜਾ ਕੇ ਲੈ ਗਏ ਤਾਂ ਉਹ ਗੱਡੀ ਨੂੰ ਚੇਸ ਕਰਦੇ ਹੋਏ ਜਿਹੜਾ ਇਹਨਾਂ ਨੇ ਉਸ ਗੱਡੀ ਨੂੰ ਲੰਮਾ ਪਿੰਚਾ ਆਈਓਸੀ ਦੇ ਲਾਗੇ ਜਿਹੜਾ ਰੋਕ ਕੇ ਰੋਕਿਆ ਤੇ ਉਹਨੂੰ ਗੱਲਬਾਤ ਪੁੱਛੀ ਤੇ ਇਹਨ ਦਾ ਮੇਨ ਟਾਈਮ ਡਟਾ ਹੈਗਾ ਜੋ ਤੀਨੂਰਾਂ ਦਾ ਜਿਹੜਾ ਹਸਬੰਡ ਹੈਗਾ ਉਹ ਵੀ ਮੌਕੇ ਦੇ ਉੱਤੇ ਪਹੁੰਚ ਗਿਆ ਤੇ ਉੱਥੇ ਇਹਨਾਂ ਨੇ ਜਿਹੜਾ ਹੈਗਾ ਇਹ ਕੁਨਾਲ ਸੀ ਜਿਹੜਾ ਉਹਦੇ ਨਾਲ ਜਿਹੜੇ ਦੂਸਰੇ ਹੋਰ ਵੀ ਉਹਦੇ ਦੋਸਤ ਸੀ ਵੀ ਉਹਨਾਂ ਨੇ ਇਹਨਾਂ ਨਾਲ ਕਾਫੀ ਬਦਕਲਾਮੀ ਕੀਤੀ ਤੇ ਫਿਜ਼ੀਕਲ ਅਸੌਲਟ ਦੁਆਰਾ ਕੀਤਾ ਤਾਂ ਫਿਲਹਾਲ ਜਿਹੜਾ ਇਹ ਇਸ ਜਿਹੜੇ ਕੰਟੈਂਟਸ ਹੈਗੇ ਨੇ ਐਫ ਆਈ ਆਰ ਦੇ ਉਹ ਅਕੋਰਡਿੰਗਲੀ ਜਿਹੜਾ ਹੈਗਾ ਜੋਤੀ ਨੂਰਾਂ ਦੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਸੈਕਸ਼ਨ 74 ਸੈਕਸ਼ਨ 76 ਸੈਕਸ਼ਨ 355 ਔਰ ਸੈਕਸ਼ਨ 3 ਜਿਵੇਂ 5 ਬੀ ਐਨ ਅਸਤੇਤ ਹੈ ਜਿਹੜੀ ਹੈਗੀ ਅਸੀਂ ਉਹ ਐਫ ਆਈ ਆਰ ਦਰਜ ਕੀਤੀ ਹੈ ਤੇ ਜਿਹੜੀ ਜਿਹੜੀ ਹੈ ਮੁਖ ਅਫਸਰ ਥਾਣਾ ਰਾਮਾ ਮੰਡੀ ਵੱਲ ਜਿਹੜੀ ਹੈਗੀ ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ